ਮਰਹੂਮ ਪੰਜਾਬੀ ਗਾਇਕ ਰਾਜਵੀਰ ਜਵੰਦਾ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਗਿਆ। ਲੁਧਿਆਣਾ ਦੇ ਜਗਰਾਉਂ ਸਥਿਤ ਜੱਦੀ ਪਿੰਡ ਪੌਨਾ ਦੇ ਵਿੱਚ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਕੀਤਾ ਗਿਆ ਹੈ। ਪਿੰਡ ਦੇ ਹੀ ਸਰਕਾਰੀ ਸਕੂਲ ਦੇ ਮੈਦਾਨ ਦੇ ਵਿੱਚ ਰਾਜਵੀਰ ਜਵੰਦਾ ਨੂੰ ਉਹਨਾਂ ਦੇ ਬੇਟੇ ਦਿਲਾਵਰ ਨੇ ਮੁੱਖ ਅਗਨੀ ਦਿੱਤੀ ਹੈ ਅਤੇ ਇਸ ਮੌਕੇ ਤੇ ਜਿੱਥੇ ਸਾਥੀ ਕਲਾਕਾਰਾਂ ਦੇ ਵੱਲੋਂ ਆਪਣੇ ਮਰਹੂਮ ਸਾਥੀ ਰਾਜਵੀਰ ਜਵੰਦਾ ਨੂੰ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਇਗੀ ਦਿੱਤੀ ਗਈ, ਉੱਥੇ ਹੀ ਲੱਖਾਂ ਦੀ ਤਾਦਾਦ ਦੇ ਵਿੱਚ ਪਹੁੰਚੇ ਰਾਜਵੀਰ ਦੇ ਚਾਹਣ ਵਾਲੇ ਉਸਦੇ ਪ੍ਰਸ਼ੰਸਕਾਂ ਦੇ ਵੱਲੋਂ ਵੀ ਆਪਣੇ ਮਰਹੂਮ ਗਾਇਕ ਨੂੰ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਦਿੱਤੀ ਗਈ ਹੈ। ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿਵੇਂ ਵੱਡਾ ਇਕੱਠ ਜੋ ਇਸ ਵੇਲੇ ਪਿੰਡ ਪੌਨਾ ਦੇ ਵਿੱਚ ਨਜ਼ਰ ਆ ਰਿਹਾ ਹੈ। ਇਹ ਉਹ ਲੋਕ ਨੇ ਜੋ ਰਾਜਵੀਰ ਨੂੰ ਪਿਆਰ ਕਰਦੇ ਸਨ, ਰਾਜਵੀਰ ਦੇ ਚਾਹਣ ਵਾਲੇ ਸਨ, ਜਿਨ੍ਹਾਂ ਦੇ ਵੱਲੋਂ ਲੱਖਾਂ ਹੀ ਦੁਆਵਾਂ ਕੀਤੀਆਂ ਗਈਆਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਰਾਜਵੀਰ ਨੂੰ ਸਿਹਤਯਾਬ ਕਰਨ ਨੂੰ ਲੈ ਕੇ, ਪਰ ਕਿਸੇ ਦੀ ਕਹਿ ਸਕਦੇ ਹਾਂ ਕਿ ਪੇਸ਼ ਨਹੀਂ ਚੱਲੀ ਹੋਣੀ ਦੇ ਅੱਗੇ ਤੇ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਦੋਂ ਰਾਜਵੀਰ ਕੱਲ੍ਹ ਜਾ ਵਿਰਾਜੇ ਸਨ ਤਾਂ ਅੱਜ ਉਹਨਾਂ ਦੇ ਜੱਦੀ ਪਿੰਡ ਦੇ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ। ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ bhagwant mann ਦੇ ਵੱਲੋਂ ਵੀ ਰਾਜਵੀਰ ਦੇ ਘਰ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਵੰਡਾਇਆ ਗਿਆ, ਦੁੱਖ ਸਾਂਝਾ ਕੀਤਾ ਗਿਆ ਅਤੇ ਹੁਣ ਜੋ ਦੱਸਿਆ ਜਾ ਰਿਹਾ ਕਿ ਰਾਜਵੀਰ ਦੀ ਪਿੰਡ ਦੇ ਵਿੱਚ ਯਾਦਗਾਰ ਬਣਾਉਣ ਨੂੰ ਲੈ ਕੇ ਵੀ ਚਰਚਾ ਛਿੜੀ ਹੋਈ ਹੈ ਤੇ ਪਿੰਡ ਦੇ ਪੰਚਾਇਤ ਦੇ ਵੱਲੋਂ ਆਪਣੇ ਪੱਧਰ ਤੇ ਹਾਲਾਂਕਿ ਇਹ ਫੈਸਲਾ ਕੀਤਾ ਗਿਆ। ਉਧਰ ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ ਸੂਹੇ ਰੰਗ ਦੀ ਲਾਲ ਪੱਗ ਬੰਨ੍ਹ ਕੇ ਮਾਂ ਦੇ ਵੱਲੋਂ ਆਪਣੇ ਪੁੱਤ ਨੂੰ ਅੰਤਿਮ ਵਿਦਾਇਗੀ ਦਿੱਤੀ ਗਈ। ਤਸਵੀਰਾਂ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਨੇ, ਕਿਵੇਂ ਜਿਹੜਾ ਕਿ ਟਰੋਲੀ ਦੇ ਵਿੱਚ ਲਾਸਟ ਰਾਈਡ ਰਾਜਵੀਰ ਜਵੰਦਾ ਦੀ ਹੁੰਦੀ ਹੈ ਅਤੇ ਘਰ ਤੋਂ ਮਹਿਜ਼ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਪਰ ਸਥਿਤ ਉਹ ਸਕੂਲ ਜਿੱਥੇ ਕਿ ਰਾਜਵੀਰ ਕਦੇ ਮੈਦਾਨ ਦੇ ਵਿੱਚ ਖੇਡਦਾ ਹੁੰਦਾ ਸੀ ਅਤੇ ਆਪਣੇ ਕਰੀਅਰ ਦੀ ਸ਼ੁਰੂਆਤ ਦੇ ਵਿੱਚ ਦੱਸਿਆ ਜਾਂਦਾ ਕਿ ਰਾਜਵੀਰ ਦੇ ਵੱਲੋਂ ਇਸੇ ਹੀ ਸਕੂਲ ਦੇ ਵਿੱਚ ਲਾਈਵ ਅਖਾੜਾ ਵੀ ਲਗਾਇਆ ਗਿਆ ਅਤੇ ਅੱਜ ਇਸੇ ਹੀ ਥਾਂ ਦੇ ਉੱਪਰ ਰਾਜਵੀਰ ਦਾ ਅੰਤਿਮ ਸੰਸਕਾਰ ਕੀਤਾ ਗਿਆ। ਉਧਰ ਇਸ ਮੌਕੇ ਦੇ ਉੱਪਰ ਪਰਿਵਾਰ ਦੇ ਨਾਲ ਦੁੱਖ ਸਾਂਝੇ ਕਰਨ ਦੇ ਲਈ ਪਹੁੰਚੇ ਉਹਨਾਂ ਦੇ ਸਾਥੀ ਕਲਾਕਾਰ, ਭਾਵੇਂ ਉਹ ਰਵਿੰਦਰ ਗਰੇਵਾਲ ਦੀ ਆਪਾਂ ਗੱਲ ਕਰ ਲਈਏ, ਰੇਸ਼ਮ ਅਨਮੋਲ ਦੀ, ਬੱਬੂ ਮਾਨ ਤੋਂ ਇਲਾਵਾ ਹੋਰ ਵੀ ਨਾਮਵਰ ਕਲਾਕਾਰਾਂ ਦੇ ਵੱਲੋਂ ਆਪਣੇ ਸਾਥੀ ਦੀ ਮੌਤ ਦੇ ਉੱਪਰ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਇਸ ਮੌਕੇ ਰਵਿੰਦਰ ਗਰੇਵਾਲ ਨੇ ਇਹ ਤੱਕ ਕਹਿ ਦਿੱਤਾ ਕਿ ਉਹਨਾਂ ਨੇ ਤਾਂ ਫੋਨ ਤੱਕ ਦੇਖਣਾ ਬੰਦ ਕਰ ਦਿੱਤਾ ਸੀ, ਪਰ ਕੱਲ੍ਹ ਉਹ ਕਲਿਆਣੀ ਘੜੀ ਆ ਗਈ ਜਦੋਂ ਉਹਨਾਂ ਦਾ ਸਾਥੀ ਹਮੇਸ਼ਾ ਦੇ ਲਈ ਉਸ ਤੋਂ ਵਿਛੜ ਗਿਆ।
ਕਰਦੇ ਬਣਾਵੇ ਕਿ ਉਹ ਇਹੋ ਜਿਹਾ ਦੁੱਖ ਝੱਲ ਸਕਣ।
ਬਈ ਮੇਨ ਕਾਰਨ ਕੀ ਮੰਨਦੇ ਹੋ ਐਕਸੀਡੈਂਟ ਹੋਇਆ, ਕਾਰਨ ਕੀ ਮੰਨਦੇ ਹੋ?
ਕਾਰਨ ਤਾਂ ਸਾਡਾ ਹੀ ਫੇਲੀਅਰ ਆ ਜੀ, ਆਮ ਲੋਕਾਂ ਦਾ ਫੇਲੀਅਰ ਆ, ਸਰਕਾਰਾਂ ਦਾ ਫੇਲੀਅਰ ਆ, ਹਨਾ।
ਹੂੰ। ਹੂੰ। ਹੂੰ।
ਜਿੱਥੇ ਅਸੀਂ ਜਿੱਥੇ ਸਰਕਾਰਾਂ ਸਾਨੂੰ ਹੋਰ ਸੇਫਟੀ ਜਿਹੜੀ ਰੋਡ ਦੀ ਦੱਸਦੀਆਂ ਨੇ, ਹੁਣ ਇੱਥੇ ਤਾਂ ਇਹ ਵੀ ਨਹੀਂ ਕਹਿ ਸਕਦੇ, ਨਹੀਂ ਤਾਂ ਬਾਅਦ ਚ ਕਿਹਾ ਜਾਂਦਾ ਜੀ ਉਹਨੇ ਹੈਲਮਟ ਨਹੀਂ ਸੀ ਪਾਇਆ, ਲੋਕ ਸੇਫਟੀ ਨਾਲ ਨਹੀਂ ਚੱਲਦੇ।
ਹੂੰ।
ਪੂਰੀ ਉਹਨੇ ਸੇਫਟੀ ਕਿੱਟ ਪਾਈ ਹੋਈ ਆ ਔਰ ਇੰਨਾ ਅੱਛਾ ਉਹ ਮਤਲਬ ਡਰਾ- ਆਪਣਾ ਉਹਨੂੰ ਸ਼ੌਕ ਸੀਗਾ ਜਾਣ ਦਾ, ਪੂਰੀ ਸੇਫਟੀ ਦੇ ਨਾਲ ਡਰਾਈਵਿੰਗ ਕਰਦਾ ਸੀ।
ਹੂੰ।
ਹੁਣ ਇੱਥੇ ਕਿਹਦਾ ਇਹਦੇ ਇਹਦੇ ਤੇ ਤਾਂ ਸਾਨੂੰ ਗੱਲ ਕਰਨੀ ਪਊਗੀ ਕਿ ਕਸੂਰ ਕਿਹਦਾ ਹੈ ਔਰ ਇਹਦਾ ਹੱਲ ਕੀ ਆਉਣ ਵਾਲੇ ਟਾਈਮ ਤੇ।
ਭਾਜੀ ਜਿਵੇਂ
ਹਜ਼ਾਰਾਂ ਲੋਕਾਂ ਦੇ ਘਰਾਂ ਦੇ ਚਿਰਾਗ ਅਵਾਰਾ ਪਸ਼ੂਆਂ ਦੇ ਕਰਕੇ ਬੁਝ ਗਏ ਔਰ ਕਿੰਨੇ ਹੀ ਘਰਾਂ ਦੇ ਵਿੱਚ ਮਤਲਬ ਮੌਤ ਦਾ ਤਾਂਡਵ ਇਸ ਇਹ ਇਹ ਕਰ ਰਹੇ ਆ। ਸੋ ਇਹਦੇ ਤੇ ਤਾਂ ਗੱਲ ਕਰਨੀ ਪਊਗੀ ਜਿਹੜੇ ਵੀ ਪੋਲੀਟੀਕਲ, ਜਿਹੜੀ ਵੀ ਪੋਲੀਟੀਕਲ।
ਪਰ ਕਿਹਾ ਜਾਂਦਾ ਸਰ ਗਊ ਸੈਸ ਟੈਕਸ ਭਰਿਆ ਜਾਂਦਾ ਆਪਣੇ ਵੱਲੋਂ, ਤੇ ਸਰਕਾਰਾਂ ਕਹਿ ਰਹੀਆਂ ਨੇ ਵੀ ਚਾਲੀ ਪਰਸੈਂਟ ਮੌਤਾਂ ਨੇ ਜਿਹੜੀਆਂ ਘਟ ਚੁੱਕੀਆਂ, ਇਹ ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਦੇ ਬਿਆਨ?
ਮੈਂ ਉਹੀ ਗੱਲ ਕਰਦਾ ਕਿ ਤੁਸੀਂ, ਮੈਂ ਮੈਨੂੰ ਤਾਂ ਹੁਣ ਇਹ ਤੁਸੀਂ ਵੀ ਸਿਆਣੇ ਹੋ, ਤੁਸੀਂ ਆਪ ਘੁੰਮਦੇ ਹੋ, ਮੈਂ ਤਾਂ ਬਹੁਤ ਘੱਟ ਕਿਸੇ ਤੁਹਾਡੀ ਨੌਲੇਜ 'ਚ ਹੋਣਾ ਕਿੰਨੇ ਕੁ ਤੁਸੀਂ ਜਿਹੜੇ ਸ਼ਹਿਰ ਹੈਗੇ ਆ ਉਹਨਾਂ 'ਚ ਤੁਸੀਂ ਸਰਕਾਰੀ ਕੋਈ ਗਊਸ਼ਾਲਾ ਜਿਹੜੀਆਂ ਦੇਖੀਆਂ ਹੋਣਗੀਆਂ, ਮੇਰੇ ਤਾਂ ਨੌਲੇਜ 'ਚ ਬਹੁਤ ਘੱਟ ਨੇ, ਕਿਉਂਕਿ ਜਿੰਨੀਆਂ ਵੀ ਹੈਗੀਆਂ ਆਮ ਪ੍ਰਾਈਵੇਟ ਲੋਕ ਉਹ ਸੇਵਾ ਕਰ ਰਹੇ ਆ।
ਜੀ। ਹੂੰ ਹੂੰ। ਜੀ।
ਸੋ ਜਿਹੜਾ ਇਹ ਟੈਕਸ ਚੱਲ ਰਿਹਾ ਉਹ ਫਿਰ ਉਹਨਾਂ ਨੂੰ ਕਲੀਅਰ ਕਰਨਾ ਪਊਗਾ, ਉਹ ਸਰਕਾਰਾਂ ਨੂੰ ਆਪਾਂ ਨੂੰ ਕੁਐਸਚਨ ਕਰਨਾ ਚਾਹੀਦਾ ਕਿ ਕਿਵੇਂ ਘੱਟ ਗਈਆਂ ਔਰ ਜਿਹੜਾ ਟੈਕਸ ਦੇ ਰਹੇ ਆ ਕਿੱਥੇ ਉਹ ਯੂਜ਼ ਹੋ ਰਿਹਾ ਹਨਾ, ਉਹਦਾ ਉਹ ਕਿੱਥੇ ਤੁਸੀਂ ਵਰਤਦੇ ਹੋ, ਕੀ ਤੁਸੀਂ ਕਦਮ ਚੱਕ ਰਹੇ ਹੋ ਆਉਣ ਵਾਲੇ ਟਾਈਮ 'ਤੇ, ਜਾਂ ਇਹ ਇੱਦਾਂ ਹੀ ਅਸੀਂ ਰੱਬ ਦਾ ਭਾਣਾ ਮੰਨ ਕੇ ਚੁੱਪ ਕਰ ਜਿਆ ਕਰਾਂਗੇ ਹਰ ਵਾਰੀ।
ਹੂੰ। ਜੀ। ਬਿਲਕੁਲ।
ਸੋ ਇਹ ਤਾਂ ਇਹਦੇ ਲਈ ਤਾਂ ਇੱਕ ਜਿੱਥੇ ਹੋਰ ਮੁੱਦੇ ਨੇ, ਇਹ ਬਹੁਤ ਵੱਡਾ ਮੁੱਦਾ, ਔਰ ਪਤਾ ਨਹੀਂ ਮੇਰੀ ਨੌਲੇਜ 'ਚ ਕਿੰਨੇ ਪਰਿਵਾਰ ਹੋਣਗੇ ਜਿੱਥੇ ਬੱਚਿਆਂ ਦੀਆਂ, ਨੌਜਵਾਨ ਮੁੰਡਿਆਂ ਦੀਆਂ ਕਿਸੇ ਗੱਡੀ 'ਚ ਪਸ਼ੂ ਵੱਜਿਆ, ਕਿਸੇ ਕਾ ਸਕੂਟਰ 'ਚ ਵੱਜਿਆ, ਤਾਂ ਅਸੀਂ ਕਹਿ ਦਿੰਦੇ ਹਾਂ ਪਰਮਾਤਮਾ ਦਾ ਭਾਣਾ ਸੀ, ਪਰ ਇਹ ਪਰਮਾਤਮਾ ਦਾ ਭਾਣਾ ਤਾਂ ਨਹੀਂ ਹੈ, ਇਹ ਤਾਂ ਇਹ ਤਾਂ ਇੱਕ ਕਿਸਮ ਨਾਲ ਕਤਲ ਹੀ ਹੈ।
ਗਰੇਵਾਲ ਭਾਜੀ, ਅੱਜ ਪੰਜਾਬ ਦੇ ਹਰ ਇੱਕ ਵਿਅਕਤੀ ਦੀ ਜਿਹੜੀ ਅੱਖ ਨਮ ਹੈ, ਤੁਸੀਂ ਕਿਵੇਂ ਦੇਖਦੇ ਹੋ? ਕਿਵੇਂ ਦੁੱਖ ਬਿਆਨ ਨਹੀਂ ਕੀਤਾ ਜਾ ਸਕਦਾ ਪੰਜਾਬ ਦੇ ਲੋਕਾਂ ਦਾ।
ਦੇਖੋ, ਪਰਿਵਾਰ ਤਾਂ ਮੈਨੂੰ ਲੱਗਦਾ ਇਹ ਰਾਜਵੀਰ ਨੇ ਖੱਟਿਆ ਸੀ ਹਨਾ ਕਿ ਜਿੱਥੇ ਵੀ ਕੋਈ ਪੰਜਾਬੀਅਤ ਨੂੰ ਪਿਆਰ ਕਰਨ ਵਾਲਾ ਵਸਦਾ ਉਹ, ਔਰ ਉਹ ਲੋਕਾਂ ਨੇ ਅਖੰਡ ਪਾਠ ਸਾਹਿਬ ਕਰਵਾਏ ਸਵੇਰ ਤੋਂ ਸ਼ਾਮ ਤੱਕ, ਔਰ ਹਮੇਸ਼ਾ ਮਤਲਬ ਅਸੀਂ ਵੀ ਫੋਨ ਖੋਲ੍ਹਦੇ ਮੈਨੂੰ ਵੀ ਡਰ ਲੱਗਦਾ ਸੀ ਕਿ ਕਿਤੇ ਕੋਈ ਅਣਹੋਣੀ ਖਬਰ ਇਹੋ ਜਿਹੀ ਸਾਹਮਣੇ ਨਾ ਆ ਜੇ।
ਹੂੰ। ਜੀ। ਹੂੰ। ਬਿਲਕੁਲ।
ਸੋ ਪਰ ਕੱਲ੍ਹ ਉਹੀ ਕੁਲਹਿਣਾ ਦਿਨ ਸੀਗਾ ਜਿਹਦੇ 'ਚ ਮੌਤ ਜਿੱਤ ਗਈ, ਸਾਡੀਆਂ ਅਰਦਾਸਾਂ ਹਾਰ ਗਈਆਂ।
ਹਾਰ ਬਿਲਕੁਲ।
ਪਰ ਪਰ ਇਹਦਾ ਪੱਕਾ ਹੱਲ ਹੋਣਾ ਚਾਹੀਦਾ। ਇਹ ਤਾਂ ਜਿੰਨ
ਗਰੇਵਾਲ ਸਾਹਿਬ, ਲੱਗਦਾ ਹੈ ਕਿ
ਬਾਈ, ਗੱਲ ਹੋਈ ਤੁਹਾਡੀ
ਜਿਹੜੀਆਂ ਵੀ ਜੇ
ਕਾਲਾ ਸਾਲ ਹੈ
ਕਦੇ ਗੱਲ ਹੋਈ
ਮੇਰੀ ਤਾਂ
ਪੰਜਾਬੀ ਇੰਡਸਟਰੀ ਲਈ।
ਬਾਪੂ ਤੋਂ?
ਥੋੜ੍ਹੇ ਦਿਨ ਪਹਿਲਾਂ ਹੀ ਗੱਲ ਮੈਨੂੰ ਮਿਲਿਆ, ਪਰ ਪਤਾ ਨਹੀਂ ਹੁੰਦਾ ਕਿ ਅੱਜ ਇਹ ਆਖਰੀ ਮਿਲਣੀ ਆ। ਅਸੀਂ ਤੋਂ ਹੜ੍ਹਾਂ ਦੇ ਕਾਰਨ ਮੈਂ ਥੋੜ੍ਹੇ ਦਿਨ ਪਹਿਲਾਂ ਹੀ ਅਸੀਂ, ਮੈਂ ਜੈਲੀ, ਅਸੀਂ ਸਾਰੇ ਇੱਥੇ ਹਰਮਨ ਸੀ, ਅਸੀਂ ਫਾਜ਼ਿਲਕਾ ਗਏ ਸੀਗੇ ਬਾਰਡਰ ਦੇ ਉੱਤੇ, ਔਰ ਉੱਥੇ ਰਾਜਵੀਰ ਵੀ ਆਇਆ ਸੀ।
ਹੂੰ। ਹੂੰ।
ਇੱਦਾਂ ਹੀ ਸਾਡੀ ਇਹ ਇਹ ਆਇਆ ਸੀ, ਅਸੀਂ ਉਦੋਂ ਨਿਕਲ ਰਹੇ ਸੀ, ਇੱਦਾਂ ਹੀ ਦਸ ਮਿੰਟ ਅਸੀਂ ਖੜ੍ਹੇ ਰਹੇ, ਗੱਲ ਹੜ੍ਹਾਂ ਦੇ ਬਾਰੇ ਜਾਂ ਵੈਸੇ ਗੱਲਾਂ ਹੋ ਰਹੀਆਂ ਸੀ, ਪਰ ਪਤਾ ਥੋੜ੍ਹਾ ਸੀ ਵੀ ਅੱਜ ਤੋਂ ਬਾਅਦ 'ਚ ਮਿਲਣਾ
ਹੂੰ। ਹੂੰ। ਹੂੰ।
ਤੁਹਾਨੂੰ ਲੱਗਦਾ ਕਾਲਾ ਸਾਲ ਹੈ ਪੰਜਾਬੀ ਇੰਡਸਟਰੀ ਲਈ?
ਨਹੀਂ।
ਬਹੁਤ
ਬਹੁਤ ਬਹੁਤ ਮਾੜਾ ਜੀ ਇਹ ਤਾਂ। ਇਹਦੇ 'ਚ ਦੇਖੋ ਇੱਕ ਤੋਂ ਬਾਅਦ 'ਚ ਇੱਕ ਪੰਜਾਬੀ ਇੰਡਸਟਰੀ ਲਈ ਵੀ, ਪੰਜਾਬ ਲਈ ਵੀ ਮਾੜਾ ਹੀ ਹੈ ਜੀ।
ਪੰਜਾਬ ਲਈ ਵੀ।
ਪਹਿਲਾਂ ਪਹਿਲਾਂ ਹੜ੍ਹਾਂ ਨੇ ਲੋਕਾਂ ਨੂੰ ਰੋਲਤਾ, ਫਿਰ ਭੱਲਾ ਇੱਧਰ ਸਾਡੇ ਜਿਹੜੇ ਭੱਲਾ ਸਾਹਿਬ, ਚਰਨਜੀਤ ਖੂਜਾ ਸਾਹਿਬ, ਸੋ ਉਹ ਤਾਂ ਤੋਂ ਉਹਨਾਂ ਦਾ ਤਾਂ ਫਿਰ ਵੀ ਅਸੀਂ ਕਿਤੇ ਨਾ ਕਿਤੇ ਸਬਰ ਕਰ ਲਿਆ ਸੀ ਵੀ ਚਲੋ ਇੱਕ ਪਰਿਵਾਰ ਦੇ ਵਿੱਚ ਮਤਲਬ ਅੱਗੇ ਪਰਿਵਾਰ ਵੱਡਾ ਹੈ, ਕੁਛ ਆਪਣੀ ਜ਼ਿੰਦਗੀ ਹੰਢਾ ਕੇ ਗਏ ਆ, ਪਰ ਆਹ ਤਾਂ ਬਿਲਕੁਲ ਹੀ ਕਹਿਰ ਕਰ ਲਿਆ, ਕਹਿਰ ਹੋ ਗਿਆ।
ਆਹੋ ਜੀ, ਬਿਲਕੁਲ। ਠੀਕ, ਧੰਨਵਾਦ।
ਜੈਲੀ ਵੀ
ਇਸ ਮੌਕੇ ਤੇ ਹੋਰ ਜਿਹੜੇ ਕਿ ਨਾਮਵਰ ਸ਼ਖਸੀਅਤਾਂ ਦੇ ਵੱਲੋਂ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਖਾਸ ਤੌਰ ਤੇ ਪਹੁੰਚੇ ਰੇਸ਼ਮ ਅਨਮੋਲ ਦੇ ਵੱਲੋਂ ਜ਼ਿਕਰ ਕੀਤਾ ਗਿਆ ਹੈ ਕਿ ਜਦੋਂ ਇਹ ਹਾਦਸਾ ਵਾਪਰਿਆ ਸੀ ਤਾਂ ਉਸ ਵੇਲੇ ਕਾਫੀ ਜ਼ਿਆਦਾ ਸੀਰੀਅਸ ਕੰਡੀਸ਼ਨ ਦੇ ਵਿੱਚ ਰਾਜਵੀਰ ਜਵੰਦਾ ਚਲਾ ਗਿਆ ਸੀ। ਉਸਦੇ ਬ੍ਰੇਨ ਦੇ ਵਿੱਚ ਬਹੁਤ ਗੰਭੀਰ ਸੱਟ ਲੱਗੀ ਸੀ। ਉਹਨਾਂ ਵੱਲੋਂ ਇੰਗਲੈਂਡ ਤੱਕ ਡਾਕਟਰਾਂ ਦੇ ਨਾਲ ਪਹੁੰਚ ਕੀਤੀ ਗਈ, ਪਰ ਖੈਰ ਪਰਮਾਤਮਾ ਦੇ ਚਰਨਾਂ ਦੇ ਵਿੱਚ ਹੁਣ ਜਦੋਂ ਰਾਜਵੀਰ ਜਵੰਦਾ ਜਾ ਵਿਰਾਜਿਆ ਤਾਂ ਇਹੀ ਕਾਮਨਾ ਕਿ ਪ੍ਰਮਾਤਮਾ ਉਸ ਨੇਕ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ।
ਨਹੀਂ, ਡੇਲੀ ਸਾਡੀ ਆਪਸ ਦੇ ਵਿੱਚ ਵੀ ਮੀਟਿੰਗ ਹੁੰਦੀ ਸੀ ਤੇ ਡਾਕਟਰਸ ਦੇ ਨਾਲ ਵੀ ਮੀਟਿੰਗ ਹੁੰਦੀ ਸੀ। ਤੇ ਮੈਂ ਆਪਣੇ ਲੈਵਲ ਤੇ, ਐਮੀ ਬਾਈ ਨੇ, ਸਾਰੇ ਕਲਾਕਾਰਾਂ ਨੇ, ਕਿਉਂਕਿ ਸਾਡੇ ਲਿੰਕ ਪਰਮਾਤਮਾ ਦੀ ਕਿਰਪਾ ਨਾਲ ਸਾਰੇ ਪਾਸੇ ਆ। ਆਪਾਂ ਪੀਜੀਆਈ ਦੇ ਡਾਕਟਰ ਵੀ, ਵੇਦਾਂਤਾ ਦੇ ਡਾਕਟਰ ਵੀ, ਅਮਰੀਕਾ ਦੇ ਡਾਕਟਰ ਵੀ, ਇੰਗਲੈਂਡ ਦੇ ਡਾਕਟਰ ਵੀ, ਪੀਡੀਐਫ ਫਾਈਲਾਂ ਸਾਡੇ ਸਾਰਿਆਂ ਦੇ ਮੋਬਾਈਲ 'ਚ ਨੇ। ਹਰ ਇੱਕ ਕੰਟਰੀ ਦੇ ਬੈਸਟ ਜਿਹੜੇ ਡਾਕਟਰ ਹੈ ਟੌਪ ਦੇ, ਆਪਾਂ ਨੇ ਇਹ ਵੀ ਆਫਰ ਕਰਤਾ ਸੀ ਚਾਹੇ ਉਹ ਸਾਨੂੰ ਪੇਡ ਸਲਾਹ ਦੇ ਦੇਣ ਆਪਣੀ, ਹੈ ਨਾ, ਪਰ ਸਾਡੇ ਲਿੰਕਸ ਕਰਕੇ ਸਾਰੇ ਡਾਕਟਰਾਂ ਨੇ ਆਪਣੀ ਬੈਸਟ ਸਲਾਹ ਦਿੱਤੀ ਹੈ, ਬੈਸਟ ਐਫਰਟ ਕੀਤੇ ਹੈ। ਮੈਂ ਆਪਣੀ ਮਿਊਜ਼ਿਕ ਇੰਡਸਟਰੀ ਦਾ, ਸਾਰੇ ਕਲਾਕਾਰਾਂ ਦਾ ਦਿਲੋਂ ਧੰਨਵਾਦ ਕਰਦਾ। ਪਰ ਬਾਈ ਹਾਲਾਤ ਬੜੇ ਕ੍ਰਿਟੀਕਲ ਸੀ।
ਜੇ ਸਮੇਂ ਸਿਰ ਪਹੁੰਚਦੇ।
ਇਹ ਹਾਂਜੀ ਸਾਢੇ ਚਾਰ ਘੰਟੇ ਹੁੰਦੇ ਆ, ਜਿਹਨੂੰ ਆਪਾਂ ਗੋਲਡਨ ਪੀਰੀਅਡ ਕਹਿੰਦੇ ਆ। ਜਦੋਂ ਬਾਈ ਦਾ ਐਕਸੀਡੈਂਟ ਹੋਇਆ, ਉਹ ਸੁਖਦਰਸ਼ਨ ਵੀਰੇ ਉਹਨਾਂ ਨੇ ਉਹਨਾਂ ਨੂੰ ਚੱਕਿਆ, ਉਹਨਾਂ ਨੂੰ ਬੋਡੀ ਬਿਲਕੁਲ ਨਾਰਮਲ ਨਜ਼ਰ ਆ ਰਹੀ ਸੀ, ਕੋਈ ਬਲੱਡ ਲੀਕੇਜ ਨਹੀਂ, ਹੈ ਨਾ। ਉਹਨਾਂ ਨੂੰ ਹੁਣ ਨਾਰਮਲ ਬੋਡੀ ਦਾ ਪਤਾ ਨਹੀਂ ਲੱਗਦਾ ਵੀ ਇਹਨੂੰ ਚੋਟ ਕਿੱਥੇ ਲੱਗੀ ਹੈ। ਉਹਨਾਂ ਨੇ ਫਟਾਫਟ ਚੱਕ ਕੇ ਉਹ ਜਿਹੜਾ ਲੋਕਲ ਹਸਪੀਟਲ ਸੀਗਾ ਉਹ,
ਮਤਲਬ ਪੰਚਕੂਲੇ ਵੀ ਪਤਾ ਨਹੀਂ ਲੱਗਾ ਕਿ ਗਰਦਨ ਨੂੰ ਐਡੀ ਵੱਡੀ ਪ੍ਰੋਬਲਮ ਆਈ।
ਨਹੀਂ ਨਹੀਂ, ਬੋਡੀ ਨਾਰਮਲ ਸੀ। ਥੱਲੇ ਉਹਨਾਂ ਨੇ ਜਿਹੜਾ ਬਾਈਕ ਵਾਲਾ ਸੂਟ ਪਾਇਆ ਸੀਗਾ, ਉੱਤੇ ਹੈਲਮਟ ਪਾਇਆ ਸੀ ਬਹੁਤ ਮਹਿੰਗਾ, ਉਹਦੇ ਕਰਕੇ ਜਿਹੜੀ ਗਰਦਨ ਸੀ, ਸਿਰਫ ਗਰਦਨ ਫਲੈਕਸੀਬਲ ਸੀ, ਸਾਰੀ ਬੋਡੀ ਟਾਈਟ ਸੀ, ਜਿਹਦੇ ਕਰਕੇ ਗਰਦਨ ਫਲੈਕਸੀਬਲ ਹੋਣ ਕਰਕੇ ਜਦੋਂ ਅਵਾਰਾ ਪਸ਼ੂ ਉਹਦੇ ਨਾਲ ਟਕਰਾਏ ਆ, ਫਿਰ ਉਸ ਤੋਂ ਬਾਅਦ ਬੋਡੀ ਜਿਹੜੀ ਗੱਡੀ ਨੂੰ ਤੇ ਜ਼ਮੀਨ ਨੂੰ ਲੱਗੀ ਹੈ ਜ਼ੋਰ ਦੀ, ਹੈ ਨਾ, ਫਿਰ ਨਜ਼ਰ ਨਹੀਂ ਆ ਰਿਹਾ ਸੀ ਵੀ ਇਹਨੂੰ ਸੱਟ ਕਿੱਥੇ ਲੱਗੀ ਹੈ।
ਹੂੰ ਹੂੰ
ਉਹ ਬੇਹੋਸ਼ ਹੋ ਗਏ ਸੀ। ਉਹਨਾਂ ਨੇ ਆਪਣੇ ਬੈਸਟ ਐਫਰਟ ਕੀਤੇ। ਉਸ ਤੋਂ ਬਾਅਦ ਜਦੋਂ ਹਸਪੀਟਲ ਉਹਨਾਂ ਨੂੰ ਲੈ ਕੇ ਗਏ ਆ, ਉਸ ਹਸਪੀਟਲ ਨੇ ਕਿਹਾ ਗਿਆ ਕਿ ਸਪੋਰਟ ਨਹੀਂ ਦਿੱਤੀ, ਉਹਨਾਂ ਨੇ ਨੈਕ ਨੂੰ ਸਪੋਰਟ ਦਿੱਤੀ ਹੈ। ਤੁਸੀਂ ਫੋਟੋ ਦੇਖੀ ਹੋਣੀ ਹੈ, ਗਰਦਨ ਤੇ ਕਾਲਰ ਬੋਨ ਲੱਗੀ ਹੋਈ ਹੈ। ਹਾਂਜੀ, ਉਹਨਾਂ ਨੂੰ ਨੈਕ ਸਪੋਰਟ ਉਹਨਾਂ ਨੇ ਦਿੱਤੀ ਹੈ। ਔਰ ਬਾਕੀ ਟਾਈਮ ਥੋੜ੍ਹਾ ਜਿਹਾ ਤਿੰਨ ਚਾਰ ਘੰਟੇ ਲੱਗ ਗਏ ਜਦੋਂ ਤੱਕ ਫੋਰਟਿਸ ਪਹੁੰਚੇ ਹੈ। ਜੇ ਕਿਤੇ ਐਟ ਵੰਸ ਕੋਈ ਇੱਦਾਂ ਦਾ ਹਸਪੀਟਲ ਲਾਗੇ ਹੁੰਦਾ, ਫਰਕ ਤਾਂ ਪੈਂਦਾ ਬਾਈ।
ਫਰਕ ਤਾਂ ਪੈਂਦਾ।
ਪਰ
ਰੇਸ਼ਮ ਅਨਮੋਲ ਜੀ, ਅਗਰ ਗੱਲ ਕਰੀਏ ਅ, ਜੇਕਰ ਅਗਰ ਉਹ ਅ, ਥੋੜੇ ਦਿਨ ਪਹਿਲਾਂ ਦੀ ਗੱਲ ਕਰੀਏ, ਤਿੰਨ ਚਾਰ ਦਿਨ ਤੋਂ, ਕੀ ਲੱਗਦਾ ਸੀਗਾ ਤੁਹਾਨੂੰ ਕਿ ਬੋਡੀ ਉਹਨਾਂ ਦੀ ਵਰਕ ਕਰ ਰਹੀ ਹੈ ਜਾਂ ਫਿਰ ਇੱਦਾਂ ਦਾ ਕੋਈ ਇਨਸੀਡੈਂਟ ਹੋ ਸਕਦਾ ਵਾ ਉਹਨਾਂ ਨਾਲ?
ਜਦੋਂ ਸਟਾਰਟਿੰਗ ਦੇ ਵਿੱਚ ਪਹਿਲੇ ਦਿਨ ਉਹਨਾਂ ਨੂੰ ਲੈ ਕੇ ਆਇਆ ਗਿਆ, ਉਦੋਂ ਡਾਕਟਰਾਂ ਨੇ ਕਿਹਾ ਵੀ ਨੁਕਸਾਨ ਕਾਫੀ ਜ਼ਿਆਦਾ ਹੈ, ਵੀ ਪਹਿਲੇ ਜਿਹੜੇ ਬਾਰਾਂ ਘੰਟੇ ਹੈ ਇਹ ਕ੍ਰਿਟੀਕਲ ਨੇ।
ਹੂੰ ਹੂੰ
ਚਲੋ ਆਪਾਂ ਨੇ ਅਰਦਾਸਾਂ ਕੀਤੀਆਂ ਸਾਰਿਆਂ ਨੇ। ਬਾਰਾਂ ਘੰਟੇ ਤੋਂ ਬਾਅਦ ਕੀ ਹੋਇਆ, ਜਿਹੜਾ ਵੈਂਟੀਲੇਟਰ ਹੈ, ਆਕਸੀਜਨ ਦੀ ਸਪੋਰਟ ਸਿਰਫ ਸੱਤਰ ਪਰਸੈਂਟ ਦੀ ਜ਼ਰੂਰਤ ਪੈ ਰਹੀ ਸੀ, ਸੌਰੀ ਤੀਹ ਪਰਸੈਂਟ ਦੀ, ਤੇ ਬੋਡੀ ਆਪ ਸਾਹ ਲੈਣ ਲੱਗ ਗਈ ਸੀ। ਜਦੋਂ ਪਹਿਲੇ ਦਿਨ ਮੈਂ ਤੁਹਾਨੂੰ ਦੱਸਿਆ ਸੀ ਆ ਕੇ ਕਿ ਖੁਸ਼ਖਬਰੀ ਹੈ, ਬੋਡੀ ਰਿਕਵਰ ਕਰ ਰਹੀ ਹੈ, ਉਦੋਂ ਸਾਨੂੰ ਸਾਈਨ ਇਦਾਂ ਦੇ ਆਏ ਕਿ ਹੁਣ ਬਾਈ ਹੌਲੀ ਹੌਲੀ ਰਿਕਵਰ ਕਰੂਗਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ
ਉਸ ਤੋਂ ਬਾਅਦ ਡਾਕਟਰਾਂ ਨੇ ਕਿਹਾ ਸੀਗਾ ਅਗਲੇ ਬਹੱਤਰ ਘੰਟੇ ਜੇ ਕੱਢਦਾ ਹੈ ਤਾਂ ਸ਼ਾਇਦ ਕੁਝ ਹੋ ਸਕਦਾ। ਉਸ ਤੋਂ ਬਾਅਦ ਸਾਨੂੰ ਸੀਗਾ ਵੀ ਰਿਕਵਰੀ ਹੋਏਗੀ, ਪਰ ਉਸ ਤੋਂ ਬਾਅਦ ਜ਼ੀਰੋ ਰਿਕਵਰੀ ਆਈ ਹੈ।
ਬਾਕੀ ਆਰਗਨ ਵੀ ਕੰਮ ਕਰਨਾ ਛੱਡ ਰਹੇ ਸੀ ਹੌਲੀ ਹੌਲੀ ਫਿਰ ਇਹਦਾ ਮਤਲਬ?
ਉਹਨਾਂ ਦੀ ਜਿਹੜੀ ਬੀਅਰਡ ਹੈ ਉਹ ਵੀ ਗਰੋ ਕਰ ਰਹੀ ਸੀ। ਸਾਨੂੰ ਲੱਗਦਾ ਸੀ ਜੇ ਬੀਅਰਡ ਗਰੋ ਕਰ ਰਹੀ ਹੈ, It means body ਥੱਲੜੀ ਠੀਕ ਹੈ।
ਹਾਂ।
ਉਹਨਾਂ ਦੀ ਕਿਡਨੀਜ਼ ਕੰਮ ਕਰ ਰਹੀਆਂ ਸੀ, ਯੂਰਿਨ ਪਾਸ ਹੋ ਰਿਹਾ ਸੀਗਾ, ਪਰ ਮੇਨ ਐਜ਼ ਪਰ ਡਾਕਟਰਸ ਉਹਨਾਂ ਨੇ ਕਿਹਾ ਵੀ ਜਦੋਂ ਤੱਕ ਇਹਦਾ ਦਿਮਾਗ ਨਹੀਂ ਪੂਰਾ ਕੰਮ ਕਰਦਾ, ਆਪਾਂ ਜਿੱਦਾਂ ਪਸਲੀਆਂ ਵੀ ਡੈਮੇਜ ਸੀਗੀਆਂ ਉਹਨਾਂ ਦੀ, ਜਿੱਦਾਂ ਗਰਦਨ, ਸਪਾਈਨ, ਤੇ ਡਾਕਟਰ ਨੂੰ ਇਹਦਾ ਆਪਰੇਸ਼ਨ ਦੀ ਲੋੜ ਸੀ।
ਹੂੰ।
ਆਪਰੇਸ਼ਨ ਡਾਕਟਰ ਕਹਿੰਦੇ ਸੀ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਇਹਦਾ ਬ੍ਰੇਨ ਕੰਮ ਕਰਦਾ। ਤੇ ਬ੍ਰੇਨ ਵੱਲੋਂ ਕੋਈ ਸਪੋਰਟ ਆਈ ਨਹੀਂ। ਫਿਰ ਐਂਡ 'ਚ ਹੌਲੀ ਹੌਲੀ ਆ ਕੇ ਜਿਹੜੇ ਔਰਗਨ ਹੈ ਉਹਦੇ ਬਾਕੀ ਥੱਲੇ ਵਾਲੇ ਉਹ ਜਵਾਬ ਦੇ।
ਸੋ ਇਸ ਦੁੱਖ ਦੀ ਘੜੀ ਦੇ ਵਿੱਚ ਬੱਬੂ ਮਾਨ ਤੋਂ ਇਲਾਵਾ ਹਰਭਜਨ ਮਾਨ ਅਤੇ ਹੋਰ ਵੀ ਨਾਮਵਰ ਸਿੰਗਰਾਂ ਦੇ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ। ਖਾਸ ਤੌਰ ਤੇ ਕੰਵਰ ਗਰੇਵਾਲ ਦਾ ਜ਼ਿਕਰ ਕਰਨਾ ਲਾਜ਼ਮੀ ਹੈ, ਜੋ ਜਦੋਂ ਤੋਂ ਰਾਜਵੀਰ ਨਾਲ ਹਾਦਸਾ ਹੋਇਆ ਉਦੋਂ ਤੋਂ ਹੀ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹੇ ਅਤੇ ਕੱਲ੍ਹ ਜਦੋਂ ਰਾਜਵੀਰ ਦੇ ਮ੍ਰਿਤਕ ਸਰੀਰ ਨੂੰ ਉਸਦੇ ਜੱਦੀ ਪਿੰਡ ਲਿਆਂਦਾ ਜਾ ਰਿਹਾ ਸੀ ਤਾਂ ਖੁਦ ਕੰਵਰ ਗਰੇਵਾਲ ਉਸ ਐਂਬੂਲੈਂਸ ਦੀ ਅਗਲੀ ਸੀਟ ਤੇ ਬੈਠ ਕੇ ਬੇਹੱਦ ਭਾਵੁਕ ਮਨ ਦੇ ਨਾਲ ਆਪਣੇ ਛੋਟੇ ਵੀਰ ਨੂੰ ਘਰ ਲੈ ਕੇ ਪੁੱਜੇ। ਤਾਂ ਪਿੰਡ ਦੇ ਵਿੱਚ ਜਿਵੇਂ ਹੀ ਰਾਜਵੀਰ ਦਾ ਮ੍ਰਿਤਕ ਸਰੀਰ ਪੁੱਜਿਆ ਤਾਂ ਪੂਰਾ ਪਿੰਡ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆਇਆ। ਇੱਥੋਂ ਤੱਕ ਕਿ ਕਹਿੰਦੇ ਪਿੰਡ ਦੇ ਵਿੱਚ ਰੋਟੀ ਤੱਕ ਨਹੀਂ ਪੱਕੀ ਅਤੇ ਪੂਰੇ ਪਿੰਡ ਦੇ ਵਿੱਚ ਚੁੱਲ੍ਹੇ ਨਹੀਂ ਬਾਲੇ ਗਏ। ਕਿਸੇ ਦਾ ਜੀਅ ਨਹੀਂ ਕੀਤਾ, ਕਿਉਂਕਿ ਰਾਜਵੀਰ ਦੇ ਵੱਲੋਂ ਇਸ ਕਦਰ ਆਪਣਾ ਨਾਮ ਨਾ ਖੱਟਿਆ ਗਿਆ ਸੀ ਕਿ ਉਸ ਛੋਟੇ ਜਿਹੇ ਪਿੰਡ ਦੇ ਵਿੱਚੋਂ ਉੱਠੇ ਰਾਜਵੀਰ ਜਵੰਦਾ ਨੇ ਆਪਣੇ ਪਿੰਡ ਦਾ ਨਾਮ ਵਰਲਡ ਵਾਈਡ ਫੇਮਸ ਕੀਤਾ ਸੀ।
ਕੀਤੀ ਗਈ ਹੈ।
ਜੀ ਹਾਂਜੀ, ਇਹ ਸਰਕਾਰੀ ਸਕੂਲ ਦੀ ਜਗ੍ਹਾ ਹੈ।
ਜੀ।
ਇਹ ਆਪਣਾ ਸਰਪੰਚ ਸਾਹਿਬ, ਪੰਚਾਇਤ ਮੈਂਬਰਾਂ ਦੀ ਮਨਜ਼ੂਰੀ, ਮਤਲਬ ਉਹਨਾਂ ਨੇ ਕਿਹਾ ਗਿਆ ਵੀ ਬੱਚੇ ਦਾ ਸੰਸਕਾਰ ਵੀ ਬਹੁਤ ਹੀ ਆਪਣਾ ਇੱਜ਼ਤ ਸਨਮਾਨ ਨਾਲ ਆਪਾਂ ਨੇ ਕਰਨਾ ਹੈ।
ਹੂੰ। ਬਿਲਕੁਲ।
ਸੋ ਇਸ ਸਕੂਲ ਦੀ ਆਪਣੇ ਸਰਕਾਰੀ ਜਗ੍ਹਾ ਦੇ ਵਿੱਚ ਤੇ ਸਾਈਡ ਤੇ ਜੋ ਜਗ੍ਹਾ ਦਿੱਤੀ ਗਈ ਹੈ ਪਿੰਡ ਵਾਲਿਆਂ ਵੱਲੋਂ, ਉੱਥੇ ਉਹਦਾ ਸੰਸਕਾਰ ਕੀਤਾ ਜਾਏਗਾ ਅੱਜ ਗਿਆਰਾਂ ਸਵਾ ਗਿਆਰਾਂ ਵਜੇ।
ਹੂੰ। ਜੀ। ਬਿਲਕੁਲ। ਅ, ਕਿਹਾ ਜਾਂਦਾ ਹੈ ਜੀ ਉਹ ਸਕੂਲ ਦੇ ਵਿੱਚ ਵੀ ਆਉਂਦੇ ਸੀ, ਬੱਚਿਆਂ ਨਾਲ ਬਹੁਤ ਪਿਆਰ ਸੀ ਉਹਨਾਂ ਨਾਲ।
ਬਹੁਤ ਜ਼ਿਆਦਾ ਪਿਆਰ ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਸੀ ਜੀ ਹਰ ਇੱਕ ਬੱਚੇ ਨੂੰ। ਮੈਂ ਤੁਹਾਨੂੰ ਦੱਸਿਆ ਜੀ, ਇਹ ਹਰ ਇੱਕ ਬੱਚੇ ਨੂੰ ਇਹ ਗਰਾਊਂਡ ਦੇ ਵਿੱਚ ਵੀ ਆਉਂਦੇ ਸੀ ਜਦੋਂ ਕਿਸੇ ਟਾਈਮ ਆਪਣੇ ਇੱਥੇ ਪੌਨੇ ਦੇ ਵਿੱਚ ਆਉਣਾ, ਪਿੰਡ ਦੇ ਵਿੱਚ ਆਉਣਾ, ਉਹਨਾਂ ਨੇ ਪਿੰਡ ਦਾ ਦ- ਸਾਰਾ ਮਤਲਬ ਘੁੰਮਣਾ ਫਿਰਨਾ।
ਹੂੰ। ਹੂੰ। ਜੀ।
ਸ਼ਾਮ ਨੂੰ ਇੱਥੇ ਕਬੱਡੀ ਵਗੈਰਾ ਵੀ ਹੁੰਦੀ ਹੈ, ਉੱਥੇ ਵੀ ਉਹਨਾਂ ਨੇ ਆਉਣਾ, ਬੱਚਿਆਂ ਨਾਲ ਖੇਡਣਾ, ਬੱਚਿਆਂ ਬ- ਨਾਲ ਬੱਚੇ ਹੀ ਬਣ ਜਾਂਦੇ ਸੀ ਉਹ।
ਹੂੰ। ਬੱਚੇ ਹੀ ਬਣ ਜਾਂਦੇ ਬਿਲਕੁਲ। ਪਹਿਲਾਂ ਜਿਵੇਂ ਸੋਸ਼ਲ ਮੀਡੀਆ ਤੇ ਉਹਨਾਂ ਦੀਆਂ ਰੀਲਾਂ ਵਾਇਰਲ ਹੁੰਦੀਆਂ ਸੀ, ਬੱਚਿਆਂ ਨੂੰ ਲੈ ਕੇ ਉਹ ਸੈਲਫੀ ਖਿੱਚਦੇ ਕਈ ਵਾਰ ਨਜ਼ਰ ਆਏ ਉਦੋਂ ਬੜਾ।
ਹਾਂ ਹਾਂਜੀ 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 ਹਾਂ, ਬਹੁਤ ਅੱਜ ਨਿੱਕੇ ਨਿੱਕੇ ਬੱਚੇ ਵੀ ਕਰਦੇ ਜੀ। ਜਵੰਦਾ, ਰਾਜਵੀਰ ਜਵੰਦਾ ਸਾਡਾ ਫੈਨ ਹੈ, ਅਸੀਂ ਉਹਦੇ ਨਾਲ ਫੋਟੋ ਕਰਾਣੀ ਹੈ।
ਹੂੰ। ਜੀ।
ਸ਼ਾਇਦ ਤੁਸੀਂ ਦੇਖਿਆ ਵੀ ਹੋਊਗਾ ਸੋਸ਼ਲ ਮੀਡੀਆ ਦੇ ਉੱਤੇ ਵੀ ਪਈਆਂ ਹੋਈਆਂ ਬੱਚੇ ਦੀਆਂ ਪੋਸਟਾਂ ਪਾਈਆਂ ਹੋਈਆਂ ਸੀ ਰਾਜਵੀਰ ਜੀ ਦੀਆਂ, ਤੇ ਬਹੁਤ ਹੀ ਮਤਲਬ ਨਾਈਸ ਬੱਚਾ ਸੀਗਾ ਰਾਜਵੀਰ ਜਵੰਦਾ।
ਹੂੰ। ਜੀ। ਹੂੰ।
ਸੋ ਪਿੰਡ ਦੇ ਬਜ਼ੁਰਗਾਂ ਤੋਂ ਇਲਾਵਾ ਛੋਟੇ-ਛੋਟੇ ਬੱਚੇ ਵੀ ਰਾਜਵੀਰ ਜਵੰਦਾ ਨੂੰ ਯਾਦ ਕਰਦੇ ਭਾਵੁਕ ਹੁੰਦੇ ਹੋਏ ਨਜ਼ਰ ਆਏ ਨੇ ਅਤੇ ਉਹ ਕਹਿੰਦੇ ਹੋਏ ਦੇਖੇ ਗਏ ਕਿ ਉਹ ਰਾਜਵੀਰ ਨੂੰ ਆਪਣਾ ਆਈਡੀਅਲ ਮੰਨਦੇ ਸਨ, ਕਿਵੇਂ ਉਸ ਦੇ ਵੱਲੋਂ ਇੱਕ ਆਪਣੀ ਕਲਾਕਾਰੀ ਦੇ ਬਦੌਲਤ ਇੱਕ ਵੱਖਰਾ ਮੁਕਾਮ ਹਾਸਲ ਕੀਤਾ ਗਿਆ ਤੇ ਪਿੰਡ ਦੇ ਬੱਚਿਆਂ ਦਾ ਇਹ ਵੀ ਕਹਿਣਾ ਹੈ ਕਿ ਉਹ ਵੀ ਰਾਜਵੀਰ ਵਾਂਗੂ ਬਣਨਾ ਚਾਹੁੰਦੇ ਨੇ, ਕੁਝ ਵੱਖਰਾ ਆਪਣੀ ਜ਼ਿੰਦਗੀ ਦੇ ਵਿੱਚ ਕਰਨਾ ਚਾਹੁੰਦੇ ਨੇ।
ਬਹੁਤ ਵਾਰੀ ਮਿਲੇ ਆਂ ਜੀ।
ਅੱਛਾ, ਤੁਹਾਨੂੰ ਫਿਰ ਜਦੋਂ ਪਤਾ ਲੱਗਿਆ ਉਹਨਾਂ ਦਾ ਵੀ ਉਹ ਅਕਾਲ ਚਲਾਣਾ ਕਰ ਗਏ ਨੇ, ਫਿਰ ਤੁਸੀਂ ਕਿਵੇਂ ਮਹਿਸੂਸ ਕੀਤਾ?
ਅਸੀਂ ਜੀ ਬਹੁਤ ਬੁਰਾ ਮਹਿਸੂਸ ਕੀਤਾ।
ਅੱਛਾ।
ਵੀ ਉਹ ਸਾਡੇ ਵਿਚਕਾਰ ਹੁਣ ਹੈ ਨਹੀਂ ਗੇ।
ਅੱਛਾ ਜੀ।
ਹਾਂਜੀ।
ਠੀਕ ਹੈ। ਪਹਿਲਾਂ ਕਦੋਂ ਜਦੋਂ ਪਿੰਡ ਆਉਂਦੇ ਸੀ, ਹਰ ਵਾਰ ਮਿਲਦੇ ਸੀ ਤੁਹਾਨੂੰ?
ਹਾਂਜੀ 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 ਸਾਰੇ ਸਾਰਿਆਂ ਨੂੰ ਮਿਲਦੇ ਸੀ।
ਹਾਂਜੀ, ਸਾਰਿਆਂ ਨੂੰ ਮਿਲਦੇ ਸੀ।
ਠੀਕ ਹੈ। ਉਹਨਾਂ ਦੇ ਗਾਣੇ ਤੁਹਾਨੂੰ ਕਿਵੇਂ ਵਧੀਆ ਲੱਗਦੇ ਸੀ?
ਬਹੁਤ ਵਧੀਆ ਗਾਣੇ ਲੱਗਦੇ ਸੀਗੇ ਜੀ
ਉਹਨਾਂ ਦੇ ਨਵੇਂ ਨਵੇਂ ਗਾਣੇ।
ਜਿੰਨੇ ਵੀ ਨਵੇਂ ਗਾਣੇ ਆਉਂਦੇ ਸਾਰੇ ਦੇਖਦੇ ਸੀ।
ਅੱਛਾ, ਸਾਰੇ ਸੁਣਦੇ ਸੀ।
ਹਾਂਜੀ।
ਠੀਕ ਹੈ। ਹੋਰ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ ਤੁਸੀਂ?
ਬਸ ਜੀ ਐਵੇਂ
ਅਸੀਂ ਉਹਨਾਂ ਬਾਰੇ ਕਹਿਣਾ ਚਾਹਾਂਗੇ ਕਿ ਉਹ ਬਹੁਤ ਚੰਗੇ ਸੀਗੇ।
ਰੱਬ ਉਹਨਾਂ ਦੀ ਨਾ ਸ਼ਾਂਤੀ ਦੇਵੇ।
ਰੱਬ ਅਰਦਾਸ ਕਰ ਰਹੇ ਹੋ ਤੁਸੀਂ, ਉਹਨਾਂ ਦੀ ਸ਼ਾਂਤੀ ਲਈ ਅਰਦਾਸ ਕਰ ਰਹੇ ਹੋ, ਪਰ ਤੁਹਾਨੂੰ ਲੱਗਦਾ ਨਹੀਂ ਵੀ ਰੱਬ ਨੇ ਥੋੜਾ ਜਿਹਾ ਧੱਕਾ ਕਰ ਲਿਆ ਵੀ ਅਰਦਾਸਾਂ ਦੀ ਜਿਹੜੀ ਪੂਰਤੀ ਅ, ਜਿਹੜਾ ਬੂਰ ਨਹੀਂ ਪਿਆ, ਸਾਰੇ ਪਿੰਡਾਂ ਨੇ ਅਰਦਾਸਾਂ, ਸਾਰੇ ਪੰਜਾਬ ਨੇ ਅਰਦਾਸਾਂ ਕੀਤੀਆਂ ਉਹਨਾਂ ਨੂੰ ਲੈ ਕੇ?
ਹਾਂਜੀ ਹਾਂਜੀ ਹਾਂਜੀ, ਜਿਹੜਾ ਕਾ ਹੋਣਾ ਉਹ ਤਾਂ ਹੋ ਕੇ ਹੀ ਰਹਿਣਾ ਮੈਂ।
ਜੀ। ਅੱਛਾ, ਤੁਹਾਡੇ ਪਿੰਡ ਦੇ ਬੱਚਿਆਂ ਦੀ ਪਹਿਲਾਂ ਉਹਨਾਂ ਨਾਲ ਬੜੀ ਵੀਡੀਓ ਵਾਇਰਲ ਹੁੰਦੀ ਸੀ ਹਨਾ, ਜਦੋਂ ਉਹ ਪਿੰਡ ਦੇ ਵਿੱਚ ਆਉਂਦੇ ਸੀ ਤਾਂ ਉਹ ਬੱਚਿਆਂ ਨਾਲ ਗੱਲਬਾਤ ਕਰਦੇ ਸੀ ਹਨਾ, ਉਹ ਫੋਟੋ ਖਿਚਵਾਉਂਦੇ ਸੀ।
ਹਾਂਜੀ ਹਾਂਜੀ, ਬਹੁਤ ਸਾਡੇ ਨਾਲ ਫੋਟੋਆਂ ਖਿਚਵਾਈਆਂ ਉਹਨਾਂ ਨੇ।
ਬਹੁਤ ਬੰਦੇ ਨੂੰ ਵੀ ਬ- ਕਾਹਲੀ ਹੁੰਦੀ ਆ, ਉਹਨੂੰ ਵੀਰੇ ਨੂੰ ਕਾਹਲੀ ਵੀ ਨਹੀਂ ਹੁੰਦੀ ਸੀ।
ਅੱਛਾ, ਆਰਾਮ ਨਾਲ ਗੱਲਬਾਤ ਕਰਕੇ ਤੁਹਾਡੇ ਨਾਲ ਜਾਂਦਾ ਸੀ।
ਜਦੋਂ ਗੱਡੀ 'ਚ ਹੁੰਦੇ ਸੀ, ਹਾਏ ਜਾਂ ਹੈਲੋ।
ਅੱਛਾ।
ਬਸ।
ਬਿਲਕੁਲ।
ਖੈਰ, ਕਹਿੰਦੇ ਕਿ ਹੋਣੀ ਦੇ ਅੱਗੇ ਕਿਸੇ ਦੀ ਪੇਸ਼ ਨਹੀਂ ਚੱਲਦੀ। ਸਤਾਈ ਸਤੰਬਰ ਨੂੰ ਜਦੋਂ ਵੱਡਾ ਹਾਦਸਾ ਵਾਪਰਦਾ ਹੈ ਤਾਂ ਰਾਈਡ ਤੇ ਜਾਣ ਤੋਂ ਪਹਿਲਾਂ ਹਾਲਾਂਕਿ ਰਾਜਵੀਰ ਦੇ ਅ, ਧਰਮ ਪਤਨੀ ਦੇ ਵੱਲੋਂ ਆਪਣੇ ਅ, ਪਤੀ ਰਾਜਵੀਰ ਜਵੰਦਾ ਨੂੰ ਰੋਕਿਆ ਵੀ ਗਿਆ ਕਿ ਅੱਜ ਤੁਸੀਂ ਨਾ ਜਾਓ, ਮੈਨੂੰ ਕੁਝ ਹੋ ਰਿਹਾ, ਪਰ ਕਹਿੰਦੇ ਨੇ ਕਿ ਹੋਣੀ ਉਸ ਥਾਂ ਦੇ ਉੱਪਰ ਲੈ ਕੇ ਚਲ ਗਈ ਰਾਜਵੀਰ ਜਵੰਦਾ ਨੂੰ। ਹਿਮਾਚਲ ਦੇ ਬੱਦੀ ਦਾ ਉਹ ਮੋੜ ਕੋ- ਕਾਫੀ ਜ਼ਿਆਦਾ ਤਿੱਖਾ ਦੱਸਿਆ ਜਾਂਦਾ, ਜਿੱਥੇ ਕਿ ਦੋ ਸਾਨ ਆਪਸ ਦੇ ਵਿੱਚ ਲੜਦੇ ਹੋਏ ਰਾਜਵੀਰ ਦੇ ਬਾਈਕ ਦੇ ਅੱਗੇ ਆ ਜਾਂਦੇ। ਪਰ ਇੱਥੇ ਸਭ ਤੋਂ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਰਾਜਵੀਰ ਨੇ ਕੁਝ ਹੀ ਮਹੀਨੇ ਪਹਿਲਾਂ B M W ਦੀ ਜੋ ਬਾਈਕ ਲਈ ਸੀ, ਉਸ ਦੀ ਕੀਮਤ ਵੀ ਸਤਾਈ ਲੱਖ ਰੁਪਇਆ ਅਤੇ ਜਦੋਂ ਹਾਦਸਾ ਵਾਪਰਿਆ ਰਾਜਵੀਰ ਦੇ ਨਾਲ, ਉਹ ਤਰੀਕ ਵੀ ਸਤਾਈ ਹੈ। ਦੇਖੋ ਕਿੰਨਾ ਇਹ ਜਿਹੜਾ ਕਿ ਕੋਇਨਸੀਡੈਂਸ ਹੈ ਕਿ ਸਤਾਈ ਲੱਖ ਦੀ ਬਾਈਕ ਤੇ ਸਤਾਈ ਸਤੰਬਰ ਨੂੰ ਰਾਜਵੀਰ ਦੇ ਨਾਲ ਹਾਦਸਾ ਹੋਣਾ, ਗੰਭੀਰ ਜ਼ਖਮੀ ਹੋਣਾ ਤੇ ਕੱਲ ਯਾਨੀ ਕਿ ਅੱਠ ਅਕਤੂਬਰ ਨੂੰ ਗਿਆਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਦੇ ਲੜਦਾ ਰਿਹਾ ਰਾਜਵੀਰ ਜਵੰਦਾ। ਕਹਿੰਦੇ ਨੇ ਕਿ ਜ਼ਿੰਦਗੀ ਹਾਰ ਗਈ ਅਤੇ ਮੌਤ ਜਿੱਤ ਗਈ। ਖੈਰ, ਹੁਣ ਪਰਿਵਾਰ ਨੂੰ ਉਹ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਅਤੇ ਇਸ ਨੇਕ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।